ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੇ ਜੀ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। YouTube ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਦੇਵੇ, ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਜੀ। YouTube family ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੇ ਜੀ। ਅੱਜ ਆਪਾਂ ਵਾਹਿਗੁਰੂ ਸੌਰੀ ਨਗਰ ਖੇੜੇ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਮੇਰੇ ਨੌਜਵਾਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ ਸਾਰਿਆਂ ਤੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਅੱਜ ਆਪਾਂ ਗੱਲ ਕਰਾਂਗੇ ਪਾਣੀ ਦੇ ਵਿਸ਼ੇ ਤੇ। ਪਾਣੀ ਬਹੁਤ ਜ਼ਿਆਦਾ ਆ ਰਿਹਾ, ਬਹੁਤ ਨੁਕਸਾਨ ਹੋਇਆ ਬੱਚਿਆਂ ਦਾ ਵੀ, ਪਸ਼ੂਆਂ ਦਾ ਵੀ, ਭੈਣ ਭਰਾ ਵੀ ਬਹੁਤ ਪਰੇਸ਼ਾਨ ਹੋਏ। ਬਹੁਤ ਦੁੱਖ ਦੀ ਗੱਲ ਹੈ, ਪਰਮਾਤਮਾ ਨੇ ਐਸੀ ਔਖੀ ਘੜੀ ਕਿਉਂ ਲਿਆਂਦੀ, ਕੀ ਪਾਪ ਹੋਇਆ ਸੀ। ਪਰਮਾਤਮਾ ਹੁਣ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਪਾਣੀ ਨੂੰ ਕੰਟਰੋਲ ਕਰੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਭੈਣ ਭਾਈ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਫਸਲ ਬਾੜੀ ਸੁੱਖ ਸ਼ਾਂਤੀ ਬਖਸ਼ੇ। ਆਪਾਂ ਸਾਰੇ ਵੀਰ ਭੈਣ ਭਰਾ ਜਿੰਨੇ ਜੋਗਰੇ ਆਪਾਂ ਥੋੜ੍ਹਾ ਥੋੜ੍ਹਾ ਰਾਸ਼ਨ, ਖੰਡ, ਚਾਹ, ਬਿਸਕੁਟ ਵਗੈਰਾ ਕੋਈ ਵੀ ਆਪਦਾ ਜੋ ਵੀ ਪਹੁੰਚਾ ਕਰੋ ਬਾਈ, ਸਾਰੇ ਹੈਲਪ ਕਰੋ ਵਿਚਾਰਿਆਂ ਦੀ। ਆਪਣਾ ਫਰਜ਼ ਬਣਦਾ, ਕੋਈ ਭੈਣ ਭਰਾ ਆਪਣਾ ਕੋਈ ਦੁੱਖ ਦੀ ਘੜੀ ਦੇ ਵਿੱਚ ਹੋਵੇ, ਆਪਾਂ ਉਹਦਾ ਸਾਥ ਦੇਈਏ। ਸਾਰੇ ਭੈਣ ਭਰਾਵਾਂ ਦਾ ਫਰਜ਼ ਬਣਦਾ ਜੀ। ਅਰਦਾਸ ਬੇਨਤੀ ਕਰਕੇ ਪਰਮਾਤਮਾ ਅੱਗੇ, ਸੱਚਾ ਪਾਤਸ਼ਾਹ ਕੁੱਲ ਦਾ ਭਲਾ ਕਰੀ, ਹਰੇਕ ਨੂੰ ਸਮੱਤ ਬਖਸ਼ੀ, ਹਰੇਕ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ ਸੱਚਾ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਿਓ ਜੀ। ਗੱਲ ਕਰਦੇ ਹਾਂ ਜੀ ਆਪਾਂ ਵੀ ਪਰਮਾਤਮਾ ਸਾਰਿਆਂ ਤੇ ਸੁੱਖ ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਵੇਖੋ ਜੀ, ਦਾਨਾ ਦਾਨੀ ਨੇ ਦਾਨ ਕਰਨਾ ਹੈ ਨਾ, ਨੌਜਵਾਨਾਂ ਨੇ ਗਾਂਹ ਰਾਸ਼ਨ ਪਹੁੰਚਾਉਣਾ, ਕਿੰਨੀ ਵਧੀਆ ਸੌਖੀ ਘੜੀ। ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਭ ਤੇ। ਬੱਚੇ ਵੀ ਬਹੁਤ ਉਤਸ਼ਾਹ ਵੀ ਅੱਗੇ ਵੀ ਸਾਡੇ ਨਗਰ ਦੇ ਵਿੱਚੋਂ ਰਾਸ਼ਨ ਪਾਣੀ ਸਾਰੇ ਆਂਢ ਗੁਆਂਢ ਸਾਡੇ ਪਿੰਡਾਂ ਦੇ ਵਿੱਚੋਂ ਵੀ ਜਾਂਦਾ ਰਿਹਾ, ਹੁਣ ਵੀ ਜਾਊਗਾ, ਉਪਰਾਲਾ ਕਰਨਗੇ ਨੌਜਵਾਨ।
ਬੜੇ ਸਾਥ ਦਿੰਦੇ ਆ ਨੌਜਵਾਨ ਭੈਣ ਭਰਾ ਸਾਰੇ ਹੀ, ਨਗਰ ਖੇੜਾ ਹੀ ਬੜੀ ਹੈਲਪ ਕਰਦਾ। ਔਖੇ ਘੜੀ ਦੇ ਨਾਲ ਜਿਹੜੇ ਬੰਦੇ ਨਾਲ ਖੜ੍ਹਨਾ, ਉਹ ਸਭ ਤੋਂ ਵੱਡਾ ਪੁੰਨ ਹੈ। ਠੀਕ ਹੈ ਜੀ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ। ਪਰ ਆਇਆ ਬਹੁਤ ਸਮਾਂ ਬਹੁਤ ਮਾੜਾ। ਤਾਰਨ ਤਾਰਨ ਵਾਲੇ ਬਾਬਾ ਬੁੱਢਾ ਸਾਹਿਬ ਜੀ ਦੇ ਉੱਥੇ ਵੀ ਪਾਣੀ ਹੈ। ਚਾਰ ਚੁਫੇਰੇ, ਜਾਣੀ ਕਿ ਜਿੱਧਰ ਅੱਜ ਮੈਂ ਵੀਡੀਓ ਵੇਖੀਆਂ, ਬਹੁਤ ਜ਼ਿਆਦਾ ਪਾਣੀ ਹੈ। ਬਹੁਤ ਔਖਾ ਜੀ। ਪਰਮਾਤਮਾ ਇਹੋ ਜਿਹੀ ਆਫਤ ਨਾ ਲਿਆਵੇ। ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਅੱਗੇ, ਸਭ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਪਸ਼ੂਆਂ ਦਾ, ਬੇਜ਼ਬਾਨਾਂ ਦਾ, ਵਿਚਾਰਿਆਂ ਦਾ ਬਹੁਤ ਮੰਦਾ ਹਾਲ ਆ। ਕੋਈ ਭੁੱਖੇ ਮਾਰੇ, ਕੋਈ ਰੁੜੇ ਜਾਂਦੇ ਆ ਨਾ, ਵੇਖੇ ਨਹੀਂ ਜਾਂਦੇ, ਚਿੱਤ ਬਹੁਤ ਖਰਾਬ ਹੁੰਦਾ। ਮੈਂ ਤਾਂ ਦੋ ਤਿੰਨ ਵੀਡੀਓ ਵੇਖੀਆਂ, ਮੁੜ ਕੇ ਮੈਂ ਕੋਈ ਵੀਡੀਓ ਨਹੀਂ ਵੇਖੀ ਗੀ, ਕਿਉਂ ਮਨ ਪਹਿਲਾਂ ਹੀ ਮੈਂ ਬਾ ਉਹ ਜਦੋਂ ਮੈਂ ਵੀਡੀਓ ਕੱਢੀ, ਬਾਬੇ ਬੁੱਢੇ ਦਾ ਗੁਰਦੁਆਰਾ ਸਾਹਿਬ ਮੇਰੇ ਕੋਲ ਆ ਗਿਆ ਅੱਗੇ, ਅਤੇ ਉਹ ਉਹਦੇ ਵਿੱਚ ਪਾਣੀ ਪਾਣੀ ਇੰਨਾ ਨਹੀਂ ਉਹ ਹੈ, ਥੋੜ੍ਹਾ ਥੋੜ੍ਹਾ ਹੀ, ਅਤੇ ਜਾਣੀ ਕਿ ਹੈ ਵਾਹਵਾ ਉਹ ਵੇਖ ਕੇ ਤਾਂ ਵੀਡੀਓ ਦੇ ਵਿੱਚ, ਅਤੇ ਬਹੁਤ ਔਖਾ ਹੋਇਆ ਪਿਆ। ਬਹੁਤ ਦੁੱਖ ਦੀ ਗੱਲ ਹੈ ਵੀ ਕਿੰਨੀ ਸ਼ਕਤੀਸ਼ਾਲੀ ਜਗ੍ਹਾ ਹੈ ਨਾ, ਕਿੰਨਾ ਵਧੀਆ ਸਥਾਨ ਹੈ। ਬੜੇ ਲੋਕ ਦੂਰੋਂ ਦੂਰੋਂ ਆਉਂਦੇ ਆ, ਪਰਮਾਤਮਾ ਉਹਨਾਂ ਦੀ ਅਰਜ਼ ਸੁਣਦਾ, ਬਾਬਾ ਬੁੱਢਾ ਜੀ ਝੋਲੀਆਂ ਭਰਦੇ ਨੇ। ਅਰਦਾਸ ਬੇਨਤੀ ਹੁੰਦੀ ਹੈ, ਪੂਰੀ ਹੁੰਦੀ ਹੈ। ਠੀਕ ਹੈ ਜੀ, ਵੇਖੋ ਧਰਮ ਸਥਾਨ ਬਹੁਤ ਵਧੀਆ, ਅਤੇ ਉਹਦੇ ਵਿੱਚ ਵੀ ਪਾਣੀ ਹੈ ਅਤੇ ਬਹੁਤ ਦੁੱਖ ਦੀ ਗੱਲ ਹੈ। ਬਸ ਆਪਾਂ ਤਾਂ ਇਹ ਅਪੀਲ ਕਰਦੇ ਹਾਂ, ਮਾਨਯੋਗ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਵੱਧ ਤੋਂ ਵੱਧ ਜੀ ਇਹਨਾਂ ਦੀ ਸਾਰ ਲੈਣ, ਤਾਂ ਕਿ ਹਰ ਵਰਗ, ਹਰ ਭੈਣ ਭਰਾ ਇਸ ਭਿਆਨਕ ਦ੍ਰਿਸ਼ ਤੋਂ ਬਾਹਰ ਕੱਢਣ, ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਵੱਧ ਤੋਂ ਵੱਧ ਸੋਚਣ। ਵੇਖੋ ਵੀਰੇ, ਜਿਹਨੂੰ ਆਫਤ ਆਉਂਦੀ ਹੈ, ਆਪਾਂ ਸਾਰੇ ਵੱਧ ਚੜ੍ਹ ਕੇ ਹੈਲਪ ਕਰੀਏ, ਅਰਦਾਸ ਬੇਨਤੀ ਕਰੀਏ। ਜਿਹੜੇ ਭੈਣ ਭਰਾ ਆਪਾਂ ਰਾਸ਼ਨ ਦੇ ਵਿੱਚ ਹਿੱਸਾ ਜ਼ਰੂਰ ਪਾਓ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਰਾਸ਼ਨ ਜ਼ਰੂਰ ਪਹੁੰਚਾਉਣਾ ਚਾਹੀਦਾ। ਨਗਰ ਨਿਵਾਸੀਆਂ ਨੂੰ ਵੀ ਸਾਡੀ ਅਪੀਲ ਆ। ਕੋਈ ਗੱਲ ਨਹੀਂ, ਅੱਜ ਅਸੀਂ ਸਰਪੰਚ ਨਾਲ ਵੀ ਰਾਏ ਕਰਾਂਗੇ, ਠੀਕ ਹੈ ਜੀ, ਉਹਦੇ ਨਾਲ ਗੱਲਬਾਤ ਤੋਰਾਂਗੇ, ਅਗਾਂਹ ਉਹ ਦੱਸਣਗੇ। ਬਾਕੀ ਨੌਜਵਾਨਾਂ ਦੇ ਡਿਪੈਂਡ ਹੈ ਵਿੱਚ ਕਿਵੇਂ ਉਹਨਾਂ ਨੂੰ ਕੋਈ ਕੰਮ ਧੰਦਾ ਨਾ ਹੋਵੇ, ਹੈ ਨਾ। ਹੁਣ ਸਪਰੇਆਂ ਸਪਰੂਆਂ ਦਾ ਕੰਮ ਚੱਲਦਾ, ਇਸ ਕਰਕੇ ਕਈ ਵਾਰੀ ਭੈਣ ਭਰਾ ਬੀਜੀ ਹੁੰਦਾ ਹੈ ਨਾ, ਉਹਨੂੰ ਆਪਾਂ ਕਹਿ ਨਹੀਂ ਸਕਦੇ ਹੁੰਦੇ। ਬਾਕੀ ਵੀਰੋ ਜਿੰਨਾ ਵੀ ਆਪਾਂ ਹੋ ਸਕੇ ਆਪਾਂ ਬੈਠੇ ਅਰਦਾਸ ਬੇਨਤੀ ਜ਼ਰੂਰ ਕਰ ਸਕਦੇ ਹਾਂ, ਇਹਨਾਂ ਦਾ ਕਰਕੇ ਨਾ ਕਈ ਵਾਰ ਭਲਾ ਹੀ ਹੋ ਜੇ, ਪਰਮਾਤਮਾ ਭਲਾ ਕਰੇ ਸੱਚੇ ਪਾਤਸ਼ਾਹ। ਆਪਾਂ ਤਾਂ ਹਰੇਕ ਭੈਣ ਭਾਈ ਦਾ ਭਲਾ ਚਾਹੁੰਦੇ ਹਾਂ ਨਾ, ਜੇ ਅਗਲੇ ਦਾ ਭਲਾ ਤਾਂ ਆਪਣਾ ਵੀ ਭਲਾ, ਜੇ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਵੀ ਭਲਾ ਹੋਊਗਾ, ਜੇ ਕਿਸੇ ਦਾ ਨਾ ਸੋਚਾਂਗੇ ਫਿਰ ਕਿਸੇ ਦਾ ਵੀ ਨਹੀਂ ਹੋਣਾ। ਠੀਕ ਹੈ ਜੀ। ਆਪਾਂ ਹਮੇਸ਼ਾ ਦੋ ਟਾਈਮ ਅਰਦਾਸ ਬੇਨਤੀ ਕਰਕੇ ਸੱਚਾ ਪਾਤਸ਼ਾਹ ਉਹਨਾਂ ਭੈਣ ਭਰਾਵਾਂ ਨੂੰ ਤੰਦਰੁਸਤੀ ਰੱਖੀ, ਚੜ੍ਹਦੀ ਕਲਾ ਵਿੱਚ ਰੱਖੀ, ਮਿਹਰ ਭਰਿਆ ਹੱਥ ਰੱਖੀ। ਬਾਕੀ ਜੋ ਨੁਕਸਾਨ ਹੋਇਆ ਉਹ ਕੁਦਰਤ ਦਾ ਖੇਲ ਹੈ ਜੀ, ਜੋ ਕੁਦਰਤ ਕਰਦੀ ਹੈ ਚੰਗਾ ਹੀ ਕਰਦੀ, ਜੋ ਪਰਮਾਤਮਾ ਕਰਦਾ ਚੰਗਾ ਹੀ ਕਰਦਾ, ਆਪਾਂ ਮਾੜਾ ਕਿਉਂ ਕਹੀਏ? ਜੋ ਉਹਨੂੰ ਚੰਗਾ ਲੱਗਦਾ ਉਹ ਚੰਗਾ ਕਰਦਾ। ਹੁਣ ਕਈ ਭੈਣ ਭਰਾ ਐਸੇ ਆ, ਕਈ ਵਾਰੀ ਉਹ ਬੰਦੇ ਮਿਲ ਜੁਲਣ ਵਾਲੇ ਆ, ਬੰਦੇ ਹੱਸ ਮੁੱਖ ਵਾਲੇ ਆ ਨਾ, ਉਹ ਆਪਾਂ ਨੂੰ ਮਿਲਦੇ ਆ। ਆਪਾਂ ਉਹਨਾਂ ਪ੍ਰਤੀ ਅਰਦਾਸ ਬੇਨਤੀ ਕਰੀਏ, ਜਿਹੜਾ ਭੈਣ ਭਰਾ ਆਪਾਂ ਨੂੰ ਡਿੱਗਿਆਂ ਨੂੰ ਉਠਾਉਂਦਾ ਉਹਨਾਂ ਦੀ ਵੀ ਪ੍ਰਤੀ ਆਪਾਂ ਅਰਦਾਸ ਕਰੀਏ, ਆਪਣਾ ਫਰਜ਼ ਬਣਦਾ ਵੀ ਜਿਹੜੇ ਭੈਣ ਭਰਾ ਨੇ ਸਾਡਾ ਅੱਜ ਮੋਢੇ ਨਾਲ ਮੋਢਾ ਲਾ ਕੇ ਸਾਡਾ ਖੜਾ। ਅੱਗੇ ਵੀਰੋ ਕੰਮ ਨਾ ਹੁਣ ਹੋਰ ਹੋ ਗਿਆ, ਹੁਣ ਹਰੇਕ ਬੰਦਾ ਕਹਿੰਦਾ ਵੀ ਮੇਰੀ ਈਨ ਦੇ ਵਿੱਚ ਚੱਲੋ, ਜਿਵੇਂ ਮੈਂ ਕਹਾਂ ਉਵੇਂ ਕਰੋ, ਹੈ ਕਿ ਨਹੀਂ? ਇਉਂ ਨਹੀਂ ਹੁੰਦਾ ਗਾ। ਹਰੇਕ ਨੂੰ ਆਪੋ ਆਪਣਾ ਵਿਚਾਰ ਦੱਸਣ ਦਾ ਅਧਿਕਾਰ ਹੈ, ਹਰੇਕ ਨੂੰ ਆਪੋ ਆਪਣੇ ਵਿਚਾਰ ਕਹਿਣ ਦੇ ਅਧਿਕਾਰ ਹੈ, ਕੋਈ ਕਿਸੇ ਨੂੰ ਐਂ ਨਹੀਂ ਰੋਕ ਸਕਦਾ। ਕਈ ਲੋਕ ਇੱਦਾਂ ਦੇ ਹੁੰਦੇ ਆ, ਜੇ ਕੋਈ ਭਲੇ ਵਾਲੇ ਪਾਸੇ ਜਾਂਦਾ ਉਹਨੂੰ ਰੋਕਣ ਦੀ ਕੋਸ਼ਿਸ਼ ਜ਼ਿਆਦਾ ਹੁੰਦੀ ਹੈ। ਸੋ ਵੀਰੋ ਕਿਸੇ ਨੇ ਨਹੀਂ ਰੋਕਣਾ, ਆਪਾਂ ਆਪਾਂ ਜੋ ਵੀ ਸ਼ਰਧਾ ਮੁਤਾਬਕ ਆਪਾਂ ਆਏ ਨਹੀਂ ਆਂਦੇ ਬੰਨ ਬੰਨ ਮੈਂ ਉਹਨੂੰ ਪੈਸੇ ਦੇ ਤੇ ਉਹਨੂੰ ਇੰਨੇ ਦੇ ਤੇ ਨਾ। ਅੱਜ ਮੌਕਾ ਆਪਣਾ ਭੈਣ ਭਰਾਵਾਂ ਉਹਨਾਂ ਦੇ ਨਾਲ ਖੜ੍ਹਨ ਦਾ, ਅੱਜ ਮੌਕਾ ਆਪਣਾ, ਅੱਜ ਦੁੱਖ ਦੇ ਇਸ ਟਾਈਮ ਘੜੀ ਦੇ ਜਿਹੜਾ ਬੰਦਾ ਨਾਲ ਖੜ੍ਹ ਗਿਆ ਉਹਦੇ ਨਾਲ ਦੀ ਰੀਸ ਨਹੀਂ, ਉਹਦੀ ਪਰਮਾਤਮਾ ਆਪ ਹੀ ਹਾਜ਼ਰੀ ਲਾ ਦਿੰਦਾ ਧੁਰ ਤੋਂ ਹੀ ਵੀ ਹਾਂ ਠੀਕ ਹੈ, ਕੰਮ ਚੰਗਾ ਹੈ। ਕਈ ਭੈਣ ਭਰਾ ਦਾ ਇਸ ਚੀਜ਼ ਤੋਂ ਰਸਕਦੇ, ਅਗਲਾ ਕਹਿੰਦਾ ਯਾਰ ਚੱਲ ਕੋਈ ਨਹੀਂ, ਆਪਣੇ ਕਿਹੜਾ ਐਂ ਹੋਇਆ ਯਾਰ, ਚੱਲ ਛੱਡ ਆਪਣੇ ਕਿਹੜਾ, ਇਹ ਕੁਦਰਤ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਉਹਨੇ ਹੋ ਤੁਰਨਾ। ਸੋ ਇਸ ਤਰ੍ਹਾਂ ਕਰਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਆਏ ਕਰਿਆ ਕਰੋ, ਸੱਚਾ ਪਾਤਸ਼ਾਹ ਸਭ ਨੂੰ ਕੁੱਲ ਚੜ੍ਹਦੀ ਕਲਾ ਰੱਖੀ, ਸਭ ਨੂੰ ਕੁੱਲ ਨੂੰ ਗਰੀਬ ਅਮੀਰ ਸਾਰੇ ਵਿੱਚ ਹੀ ਆ ਜਾਂਦੇ। ਅਰਦਾਸ ਬੇਨਤੀ ਕਰਿਆ ਕਰੋ, ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰੋ ਦੋ ਟਾਈਮ, ਸੱਚਾ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੀ ਸਭ ਤੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀ, ਹਰੇਕ ਦੀ ਕਮਾਈ 'ਚ ਬਰਕਤ ਪਾਵੇ। ਬਸ ਆਪਾਂ ਅਰਦਾਸ ਬੇਨਤੀ ਆਪਾਂ ਇੰਨਾ ਤਾਂ ਕਰ ਸਕਦੇ ਹਾਂ।
ਡੀਜਿਆਂ 'ਚ ਨੱਚਣ ਜਾਣਦੇ ਆ, ਡੀਜਿਆਂ 'ਚ ਲੜਕਰੇ ਮਾਰਨ ਜਾਣਦੇ ਆ, ਡੀਜਿਆਂ 'ਚ ਬਹੁਤ ਕੁਝ ਕਰਦੇ ਆਪਾਂ, ਬੜਾ ਕੁਛ ਹੁੰਦਾ। ਅਤੇ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਹੁਣ ਆਪਾਂ ਦਬਾ ਦਈਏ, ਨਹੀਂ ਦਬਾਇਆ ਜਾਂਦਾ। ਖੁਸ਼ੀ ਹੈ, ਖੁਸ਼ੀ ਵੀ ਖੁਸ਼ੀ ਦਾ ਟਾਈਮ ਹੁੰਦਾ ਹੈ ਨਾ, ਪਰ ਫਿਰ ਵੀ ਆਪਾਂ ਨੂੰ ਹੱਕ ਬਣਦਾ ਆਪਣਾ ਪਰਮਾਤਮਾ ਅੱਗੇ ਅਰਦਾਸ ਕਰੀਏ। ਆਪਾਂ ਯਾਰ ਜੇ ਤੁਰ ਫਿਰ ਨਹੀਂ ਸਕਦੇ, ਆਪਾਂ ਅਰਦਾਸ ਬੇਨਤੀ ਤਾਂ ਜ਼ਰੂਰ ਕਰ ਸਕਦੇ। ਜੇ ਮੰਨ ਲਓ ਆਪਾਂ ਚਾ ਪੰਜਾਂ ਬੰਦਿਆਂ ਨੇ ਅਰਦਾਸ ਕੀਤੀ ਅਤੇ ਦੋਵਾਂ ਦੀ ਤਾਂ ਲੇਖੇ ਲੱਗੂ, ਦਸਾਂ ਨੇ ਕੀਤੀ ਤਾਂ ਪੰਜਾਂ ਦੀ ਲੱਗੂ, ਲੱਗੂ ਤਾਂ ਸਹੀ। ਜਿੱਥੇ ਜਿਵੇਂ ਕਹਿੰਦੇ ਹੁੰਦੇ ਨਾ, ਜੇ ਇੱਕ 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 ਬੂੰਦ ਨਾਲ ਤਲਾਅ ਭਰ ਜਾਂਦਾ, ਠੀਕ ਹੈ ਜੀ। ਅਤੇ ਸੁਬਾਹ ਸ਼ਾਮ ਦੀ ਅਰਦਾਸ ਪਰਮਾਤਮਾ ਜ਼ਰੂਰ ਲੇਖੇ ਲਾਉਂਦਾ। ਮਨ ਇੱਕ ਚਿੱਤ ਹੋ ਕੇ ਅਰਦਾਸ ਕਰੋ, ਪਰਮਾਤਮਾ ਸਭ ਦਾ ਭਲਾ ਕਰੇ, ਸੱਚਾ ਪਾਤਸ਼ਾਹ ਗਰੀਬ ਅਮੀਰ ਨੂੰ ਵੱਧ ਤੋਂ ਵੱਧ ਦੇਈ, ਕਿਸੇ ਨੂੰ ਦੁੱਖ ਦੀ ਘੜੀ ਨਾ ਦਿਖਾਈ, ਹਰੇਕ ਦੇ ਮਿਹਰ ਭਰਿਆ ਹੱਥ ਰੱਖੀ ਸੱਚਾ ਪਾਤਸ਼ਾਹ। ਆਪਣੀ ਤਾਂ ਵੀਰੋ ਇਹੀ ਅਰਦਾਸ ਹੈ, ਇਹੀ ਬੇਨਤੀ ਹੈ। ਕਿਉਂ ਆਪਾਂ ਆਪ ਤੁਰ ਨਹੀਂ ਸਕਦੇ, ਇੱਥੋਂ ਚੱਕ ਕੇ ਆਪਾਂ ਉੱਥੇ ਨਹੀਂ ਕਰ ਸਕਦੇ, ਹੈ ਨਾ। ਅਤੇ ਬੈਠੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਕੇ ਉਹ ਭੈਣ ਭਰਾ ਜਿਹੜੇ ਮੁਸੀਬਤ ਦੇ ਵਿੱਚ ਹੈ, ਆਪਾਂ ਉਹਨਾਂ ਲਈ ਅਰਦਾਸ ਬੇਨਤੀ ਕਰੀਏ, ਠੀਕ ਹੈ ਜੀ। ਵੀ ਪਰਮਾਤਮਾ ਸੱਚਾ ਪਾਤਸ਼ਾਹ ਦੇ ਅੱਗੇ ਵੀ ਉਹ ਮਿਹਰਾਂ ਕਰਨਗੇ, ਉਹੀ ਮਿਹਰਾਂ ਕਰਨ ਵਾਲੇ ਨੇ, ਠੀਕ ਹੈ ਜੀ। ਆਪਣੀ ਤਾਂ ਇੱਕ ਭਿਖਾਰੀ ਫਰਿਆਦ ਹੈ, ਆਪਾਂ ਫਰਿਆਦ ਕਰਨੀ ਗੁਰੂ ਅੱਗੇ, ਸੱਚਾ ਪਾਤਸ਼ਾਹ ਕਿਸੇ ਦਾ ਕੰਨ ਸਿਰ ਵੀ ਨਾ ਦੁਖੇ, ਸਭ ਨੂੰ ਮਿਹਰ ਭਰਿਆ ਹੱਥ ਰੱਖੇ। ਇਹ ਜ਼ਰੂਰੀ ਨਹੀਂ ਵੀ ਜੇ ਆਪਾਂ ਬੈਠੇ ਆ ਯਾਰ, ਆਪਾਂ ਬੈਠੇ ਬੈਠੇ ਵੇਖੀ ਜਾਂਦੇ ਆ, ਮੋਬਾਇਲ ਵੇਖਦੇ ਆ, ਯਾਰ ਕਿੰਨਾ ਪਾਣੀ ਯਾਰ ਆਏ ਆ, ਕਈ ਯਾਰ ਆਏ ਆ, ਹੈ ਨਾ। ਉਹ ਪਾਣੀ ਵੇਖ ਕੇ ਉੱਥੇ ਮੈਂ ਅੱਜ ਮੈਂ ਪਰਚੀ ਕਟਾਉਣ ਗਿਆ ਸੀਗਾ ਅਤੇ ਪਰਚੀਆਂ ਵਾਲੇ ਆਂਹਦੇ ਵੀ ਅਸੀਂ ਕੱਲ੍ਹ ਨੂੰ ਆਵਾਂਗੇ, ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ। ਅਤੇ ਕੰਮ ਤਾਂ ਵੈਸੇ ਡੀਪੂ ਦਾ ਹੀ ਸੀ ਉਹਨਾਂ ਨੂੰ। ਅਤੇ ਉਹ ਵੀਰ ਜੀ ਨੂੰ ਫੋਨ ਲਾਇਆ ਸੀ, ਉਹ ਬਾਈ ਕਹਿੰਦਾ ਕਿ ਮੈਂ ਮੋਗੇ ਚੱਲੇ ਆ, ਡੀਪੂ ਦਾ ਹੀ ਕੰਮ ਹੈ, ਅਤੇ ਕੱਲ੍ਹ ਨੂੰ ਤੁਹਾਡੇ ਪਿੰਡ ਨੌ ਵਜੇ ਆ ਜਾਵਾਂਗੇ। ਅਤੇ ਉੱਥੇ ਚੱਲ ਪਈਆਂ ਗੱਲਾਂ, ਚਾਰ ਪੰਜ ਭੈਣ ਭੈਣ ਭਰਾ ਭਰਾ ਬੈਠੇ ਸੀ, ਉਹਨਾਂ ਨੇ ਇੱਕ ਨੇ ਮੋਬਾਇਲ ਖੋਲ੍ਹ ਲਿਆ, ਜਦੋਂ ਵੇਖਿਆ ਮੈਂ ਪਾਣੀ ਛੱਲਾਂ ਮਾਰਦਾ ਜਾਂਦਾ ਕਿਤੇ ਕਿੱਧਰ ਨੂੰ, ਮੈਥੋਂ ਤਾਂ ਉਹ ਮੋਬਾਇਲ ਨਹੀਂ ਵੇਖਿਆ ਗਿਆ, ਮੈਂ ਨਹੀਂ ਵੇਖਿਆ, ਮੈਂ ਤਾਂ ਸਿਰਫ ਇੱਕ ਝਲਕ ਜਿਹੀ ਵੇਖੀ, ਦਿਲ ਨੂੰ ਕੁਛ ਹੋਰ ਹੋਵੇ ਵੀ ਯਾਰ ਜਿਹੜਾ ਕੁਛ ਇੰਨਾ ਕੁਛ ਅਗਲੇ ਦੇ ਅੱਗੇ ਤੁਰਿਆ ਆਉਂਦਾ ਅਤੇ ਉਹਦੇ 'ਤੇ ਕੀ ਬੀਤਦੀ ਹੋਊਗੀ, ਹੈ ਨਾ। ਸੋ ਇਸ ਤਰ੍ਹਾਂ ਕਰਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਜ਼ਰੂਰ ਕਰੀਏ ਤਾਂ ਕਿ ਸੱਚੇ ਪਾਤਸ਼ਾਹ ਸਭ 'ਤੇ ਕਿਰਪਾ ਕਰਨ। ਕੱਲ੍ਹ ਦੇ ਬਲੋਗ ਦੇ ਨਾਲ ਆਪਾਂ ਫੇਰ ਮਿਲਾਂਗੇ, ਠੀਕ ਹੈ ਜੀ। ਪਰਮਾਤਮਾ ਹਰੇਕ ਭੈਣ ਭਾਈ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਵੀਰੋ, ਭੈਣੋ, ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਉਹਨਾਂ ਪ੍ਰਤੀ ਜ਼ਰੂਰ ਦੋ ਟਾਈਮ ਅਰਦਾਸ ਕਰੋ, ਸੱਚਾ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ।
ਮਿਹਰ ਭਰੇ ਹੱਥ ਰੱਖੇ ਜੀ। ਆਪਾਂ ਤਾਂ ਅਰਦਾਸ ਬੇਨਤੀ ਕਰਦੇ ਆ ਪਰਮਾਤਮਾ ਅੱਗੇ। ਜ਼ਰੂਰ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪੁਰ ਜ਼ੋਰ ਅਪੀਲ ਹੈ ਵੀ ਆਪਾਂ ਅਰਦਾਸ ਬੇਨਤੀ ਦੋ ਟਾਈਮ ਕਰੋ ਮਹਾਰਾਜ ਅੱਗੇ ਵੀ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀ ਦੇਵੇ, ਮਿਹਰ ਭਰੇ ਹੱਥ ਰੱਖੇ, ਸਭ ਤੇ ਵੱਧ ਤੋਂ ਵੱਧ ਕਮਾਈ ਦੇਵੇ ਸੱਚਾ ਪਾਤਸ਼ਾਹ। ਇਹ ਸੰਕਟ ਆ ਜਿਹੜਾ ਆਇਆ, ਇਸ ਤੋਂ ਬਚਾਉਣਾ ਮਹਾਰਾਜ ਜੀ, ਮਿਹਰ ਭਰੇ ਹੱਥ ਰੱਖਣਾ, ਸਭ ਤੇ ਚੜ੍ਹਦੀਆਂ ਕਲਾ ਵਿੱਚ ਰੱਖਣਾ, ਭੈਣ ਭਾਈ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਤੰਦਰੁਸਤੀ ਰੱਖਣਾ, ਮਾਲ ਡੰਗਰ, ਫਸਲਬਾੜੀ ਸੁੱਖ ਸ਼ਾਂਤੀ ਬਖਸ਼ਣਾ, ਮਿਹਰ ਭਰੇ ਹੱਥ ਰੱਖਣਾ। ਵੀਰੋ, ਆਪਣੀ ਤਾਂ ਇਹੀ ਅਰਦਾਸ ਹੈ, ਅਰਦਾਸ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਨਾਮ ਜਪੋ, ਉਹਨਾਂ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ। ਮੇਰੀ ਤਾਂ ਇਹੀ ਅਰਦਾਸ ਹੈ, ਜਿੰਨਾ ਚਿਰ ਇਹ ਕੰਮ ਨਾ ਠੱਲੇ। ਆਪਾਂ ਤਾਂ ਬਈ ਦੋ ਟਾਈਮ ਅਰਦਾਸ ਕਰਦੇ ਹਾਂ ਮਹਾਰਾਜ ਅੱਗੇ ਵੀ ਮਹਾਰਾਜ ਤੰਦਰੁਸਤੀ ਬਖਸ਼, ਸੱਚਾ ਪਾਤਸ਼ਾਹ ਮਿਹਰ ਕਰ, ਮਿਹਰ ਕਰ। ਠੀਕ ਹੈ ਜੀ, ਇਹ ਜ਼ਰੂਰ ਆਪਾਂ ਅਪੀਲ ਕਰਨੀ ਹੈ ਪਰਮਾਤਮਾ ਅੱਗੇ, ਅਰਦਾਸ ਬੇਨਤੀ ਕਰਨੀ ਹੈ। ਠੀਕ ਹੈ ਜੀ। ਹੋਰ ਭੈਣ ਭਾਈ ਦਾ ਨੇ ਕੀਤਾ ਹੁੰਦਾ ਤਾਂ ਚਲੋ ਆਪਾਂ ਨਿਬੜ ਲੈਂਦੇ, ਇਹ ਕੁਦਰਤ ਦਾ, ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ। ਠੀਕ ਹੈ ਜੀ। ਅਤੇ ਵੱਧ ਚੜ੍ਹ ਕੇ ਆਪਾਂ ਜ਼ਰੂਰ ਅਰਦਾਸ ਬੇਨਤੀ ਕਰਿਆ ਕਰੋ ਪਰਮਾਤਮਾ ਅੱਗੇ, ਸੱਚਾ ਪਾਤਸ਼ਾਹ ਕੁੱਲ ਦਾ ਭਲਾ ਕਰੀ, ਇਸੇ 'ਚ ਹੀ ਭਲਾਈ ਹੈ। ਠੀਕ ਹੈ ਜੀ। ਅਤੇ ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਬਲੌਗ ਨਾਲ, ਇਸੇ ਤਰ੍ਹਾਂ ਹੀ ਜੁੜੇ ਰਹੋ, ਠੀਕ ਹੈ, ਸਾਡੇ ਬਲੌਗ ਨਾਲ। ਗੁਰਪ੍ਰੀਤ ਸਿੰਘ ਬਰਾੜ, ਇਸ ਚੈਨਲ ਨੂੰ ਵੱਧ ਤੋਂ ਵੱਧ ਭੈਣ ਜੀ, ਭਰਾ ਜੀ, ਵੀਰ ਜੀ, ਬਜ਼ੁਰਗ ਜੀ, ਮਾਤਾ ਜੀ, ਬੱਚਿਓ, ਵੀਰੋ, ਬਹੁਤ ਵੱਧ ਤੋਂ ਵੱਧ ਤੁਹਾਡੇ ਸਪੋਰਟ ਦੀ ਲੋੜ ਹੈ। ਤੁਸੀਂ ਅੱਗੇ ਵੀ ਮੈਨੂੰ ਬਹੁਤ ਮਾਣ ਬਖਸ਼ਿਆ, ਐਤਕੀ ਵੀ ਮੈਨੂੰ ਮੈਂ ਆਪਦਾ ਚੈਨਲ ਲਹਿਦਾ ਬਣਾਇਆ। ਠੀਕ ਹੈ ਜੀ। ਉਹ ਬੈਠੇ ਬੈਠੇ ਨੇ ਮੈਂ ਚਾਹਿਆ, ਮੈਂ ਕਿਹਾ ਮੈਂ ਵੀ ਬਣਾ ਲਾਂ, ਉਹ ਕਹਿੰਦੇ ਵੀ ਤੁਸੀਂ ਘਰਦਿਆਂ ਦੇ ਬਣਾ ਲਾ। ਠੀਕ ਹੈ ਜੀ। ਮੈਂ ਉਹ ਚੈਨਲ ਸ਼ੁਰੂ ਕਰਤਾ ਤੁਹਾਡੇ ਆਸਰੇ ਨਾਲ। ਵੇਖੋ ਜੀ, ਭੈਣਾਂ ਭਰਾਵਾਂ ਦਾ ਆਸਰਾ ਸਭ ਤੋਂ ਵੱਡਾ ਹੁੰਦਾ ਅਤੇ ਬੰਦੇ ਦੇ ਕੋਲ ਕੁਛ ਨਹੀਂ, ਕੋਈ ਜ਼ੋਰ ਨਹੀਂ ਬੰਦੇ ਦਾ। ਜੇ ਇਕੱਲਾ ਕਹੇ ਨਾ ਮੈਂ ਇਕੱਲਾ ਐਂ ਕਰ ਦੂੰ, ਬਿਲਕੁਲ ਝੂਠੀ ਗੱਲ ਹੈ, ਹੋ ਹੀ ਨਹੀਂ ਸਕਦਾ। ਕਿੰਨਾ ਕੰਮ ਔਖਾ, ਫਿਰ ਵੀ ਆਪਾਂ ਭੈਣ ਭਾਈ ਸਾਦੇ, ਫਿਰ ਆਪਾਂ ਕੰਮ ਕਿਉਂ ਨਹੀਂ ਇਕੱਲੇ ਕਰ ਲੈਂਦੇ? ਸਹੀ ਗੱਲ ਹੈ ਨਾ? ਅਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਲਾਈਕ ਕਰਨਾ। ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ।